ਵੱਡੀ ਖਬਰ ਗੁਆਂਢੀ ਸੂਬੇ ਹਰਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਰਿਵਾਰ ਲਈ ਮੀਂਹ ਆਫਤ ਬਣਿਆ ਹੈ। ਇਸ ਪਰਿਵਾਰ ਦੇ ਤਿੰਨ ਮਾਸੂਮਾਂ ਦੀ ਜਾਨ ਚਲੀ ਗਈ ਹੈ। ਦਰਅਸਲ ਬੀਤੀ ਰਾਤ ਤੇਜ਼ ਮੀਂਹ ਕਾਰਨ ਪਰਿਵਾਰ ਦੇ ਤਿੰਨ ਮਾਸੂਮ ਬੱਚਿਆਂ ਦੀ ਮੌਤ ਹੋ ਗਈ। ਇਹ ਬੱਚੇ ਘਰ ਦੇ ਅੰਦਰ ਹੀ ਛੱਜੇ ਥੱਲੇ ਖੇਡ ਰਹੇ ਸੀ ਕਿ ਮੀਂਹ ਕਾਰਨ ਮਕਾਨ ਦਾ ਇੱਕ ਹਿੱਸਾ ਢਹਿ ਗਿਆ ਤੇ ਬੱਚੇ ਉਸ ਦੀ ਲਪੇਟ ਵਿੱਚ ਆ ਗਏ। ਤਾਂ ਪੂਰਾ ਦਾ ਪੂਰਾ ਪਰਿਵਾਰ ਹੀ ਉਜਾੜ ਕੇ ਰੱਖ ਦਿੱਤਾ ਹੈ ਮੀਂਹ ਨੇ। ਇੱਕ ਪਾਸੇ ਮੀਂਹ ਕਈ ਥਾਵਾਂ ਤੇ ਨਹੀਂ ਪੈ ਰਿਹਾ, ਪਰ ਜਿਹੜੀਆਂ ਥਾਵਾਂ ਤੇ ਪੈ ਰਿਹਾ ਇਹ ਕਾਫੀ ਨੁਕਸਾਨ ਕਰ ਰਿਹਾ। ਕਈ ਥਾਵਾਂ ਤੇ ਇਲਾਕਿਆਂ ਵਿੱਚ ਪਾਣੀ ਖੜਾ ਹੋ ਗਿਆ ਹੈ। ਖਬਰ ਹਰਿਆਣਾ ਦੇ ਫਰੀਦਾਬਾਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਕਾਨ ਦਾ ਇੱਕ ਹਿੱਸਾ ਡਿੱਗਣ ਕਾਰਨ ਤਿੰਨ ਮਾਸੂਮ ਬੱਚਿਆਂ ਦੀ ਮੌਤ ਹੋ ਗਈ। ਇਹ ਬੱਚੇ ਘਰ ਦੇ ਅੰਦਰ ਹੀ ਖੇਡ ਰਹੇ ਸੀ। ਮੀਂਹ ਕਾਰਨ ਬਾਲਕੋਨੀ ਦਾ ਇੱਕ ਹਿੱਸਾ ਡਿੱਗਿਆ, ਤਿੰਨ ਬੱਚੇ ਇਸ ਦੇ ਹੇਠਾਂ ਆ ਗਏ, ਤਿੰਨਾਂ ਦੀ ਜਾਨ ਚਲੀ ਗਈ। ਘਟਨਾ ਤੋਂ ਬਾਅਦ ਜਿੱਥੇ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲੀ ਹੋਈ ਹੈ, ਤਾਂ ਦੂਜੇ ਪਾਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਫਰੀਦਾਬਾਦ ਦੇ ਸੀਕਰੀ ਪਿੰਡ ਦੀ ਇਹ ਘਟਨਾ ਹੈ। ਬੇਹੱਦ ਮੰਦਭਾਗੀ ਘਟਨਾ, ਇੱਕ ਪਰਿਵਾਰ ਦੇ ਤਿੰਨ ਮਾਸੂਮਾਂ ਦੀ ਜਾਨ ਚਲੀ ਗਈ ਹੈ। ਹਰਪ੍ਰੀਤ ਸਾਡੇ ਨਾਲ ਜੁੜ ਚੁੱਕੇ ਨੇ। ਹਰਪ੍ਰੀਤ, ਕਿਸ ਸਮੇਂ ਦੀ ਇਹ ਘਟਨਾ, ਫਿਲਹਾਲ ਕੀ ਹੈ ਅਪਡੇਟ?
ਕੱਲ ਸ਼ਾਮ ਦੇ ਵੇਲੇ ਦੀ ਇਹ ਘਟਨਾ ਹੈ, ਕਿਉਂਕਿ ਪੂਰੇ ਹਰਿਆਣਾ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਮਾਨਸੂਨ ਜਿਹੜਾ ਉਹਦੇ ਕਰਕੇ ਜਿਹੜਾ ਮੀਂਹ ਹੈ ਉਹ ਪੈ ਰਿਹਾ ਤੇ ਮਾਸੂਮ ਜਿਹੜੇ ਤਿੰਨ ਸੀਗੇ, ਇਹਨਾਂ ਦੀ ਉਮਰ ਜਿਹੜੀ ਹੈ ਉਹ 9 ਤੋਂ ਲੈ ਕੇ 10 ਸਾਲ ਦੱਸੀ ਜਾ ਰਹੀ ਹੈ ਤੇ ਦੋ ਭਰਾ ਤੇ ਇੱਕ ਭੈਣ ਸੀਗੇ, ਇੱਕੋ ਪਰਿਵਾਰ ਦੇ ਬੱਚੇ ਸੀਗੇ ਤੇ ਆਪਣੇ ਘਰ ਦੇ ਵਿੱਚ ਜਦੋਂ ਇਹ ਖੇਲ ਰਹੇ ਸੀਗੇ ਤਾਂ ਉੱਪਰੋਂ ਛੱਜਾ ਜਿਹੜਾ ਉਹ ਇਹਨਾਂ ਦੇ ਉੱਤੇ ਡਿੱਗ ਜਾਂਦਾ ਹੈ ਤੇ ਮੌਕੇ ਤੇ ਹੀ ਤਿੰਨੋਂ ਮਾਸੂਮਾਂ ਦੀ ਜਿਹੜੀ ਜਾਨ ਹੈ ਉਹ ਚਲੀ ਜਾਂਦੀ ਹੈ। ਪਰ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਵੀ ਰਹੀ ਹੈ ਕਿ ਦੋ ਬੱਚੇ ਹੋਰ ਜਿਹੜੇ ਨੇ ਪਰਿਵਾਰ ਦੇ ਇਹਨਾਂ ਦੇ ਨਾਲ ਖੇਡ ਰਹੇ ਸੀਗੇ, ਉਹਨਾਂ ਦੀ ਜਾਨ ਇਸ ਹਾਦਸੇ ਦੇ ਵਿੱਚ ਬਚੀ ਹੈ ਤੇ ਪੁਲਿਸ ਨੇ ਵੀ ਮਾਮਲੇ ਦੇ ਵਿੱਚ ਜਿਹੜਾ ਮਕਾਨ ਦਾ ਮਾਲਕ ਹੈ ਉਹਦੇ ਉੱਤੇ ਕਾਰਵਾਈ ਸ਼ੁਰੂ ਕੀਤੀ ਹੈ ਪਰਿਵਾਰ ਦੀ ਸ਼ਿਕਾਇਤ ਦੇ ਉੱਤੇ, ਕਿਉਂਕਿ ਲੰਬੇ ਸਮੇਂ ਤੋਂ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਮਕਾਨ ਮਾਲਕ ਨੂੰ ਇਹ ਅਰਜ਼ੀਆਂ ਲਾ ਰਿਹਾ ਸੀ ਕਿ ਇਹ ਮਕਾਨ ਦੀ ਜਿਹੜੀ ਮੁਰੰਮਤ ਹੈ ਉਹ ਕਰਵਾ ਦਿੱਤੀ ਜਾਵੇ, ਪਰ ਮਕਾਨ ਮਾਲਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਿਰਫ ਕਿਰਾਏ ਦਾ ਜਿਹੜਾ ਮੋਹ ਸੀਗਾ ਉਹ ਸੀਗਾ, ਉਹਨੂੰ ਆਪਣੇ ਕਿਰਾਏਦਾਰਾਂ ਤੋਂ ਕੋਈ ਸਿਰਫ ਕਿਰਾਏ ਦਾ ਮੋਹ ਹੋਇਆ ਹੋਇਆ ਸੀ ਤਾਂ ਉਹਨੇ ਮਕਾਨ ਦੀ ਮੁਰੰਮਤ ਨਹੀਂ ਕਰਾਈ, ਜਿਹਦਾ ਖਾਮਿਆਜਾ ਕੱਲ ਤਿੰਨ ਮਾਸੂਮਾਂ ਨੂੰ ਆਪਣੀ ਜਾਨ ਦੇ ਕੇ ਭੁਗਤਣਾ ਪਿਆ। ਤੇ ਪੂਰੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਇਸ ਟਾਈਮ ਜਿਹੜਾ ਉਹ ਸਦਮੇ ਦੇ ਵਿੱਚ ਹੈ। ਪੂਰੇ ਪਿੰਡ ਦੇ ਵਿੱਚ ਵੀ ਆਪਾਂ ਕਹਿ ਸਕਦੇ ਹਾਂ ਕਿ ਮਾਤਮ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਇੱਕੋ ਪਰਿਵਾਰ ਦੇ ਜਿਹੜੇ ਚਿਰਾਗ ਨੇ ਉਹ ਬੁਝੇ ਨੇ। ਜੀ
ਜੀ ਹਰਪ੍ਰੀਤ, ਬੇਹੱਦ ਮੰਦਭਾਗੀ ਖਬਰ ਹਰਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਫਰੀਦਾਬਾਦ ਦੇ ਪਿੰਡ ਸਿੱਕਰੀ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ। ਕਿਰਾਏ ਤੇ ਰਹਿ ਰਹੇ ਇੱਕ ਪਰਿਵਾਰ ਤੇ ਮੀਂਹ ਕਹਿਰ ਬਣ ਕੇ ਟੁੱਟਿਆ। ਪਰਿਵਾਰ ਦੇ ਬੱਚੇ ਘਰ ਦੇ ਅੰਦਰ ਹੀ ਖੇਡ ਰਹੇ ਸੀ ਕਿ ਇਸ ਮਕਾਨ ਦਾ ਇੱਕ ਹਿੱਸਾ ਟੁੱਟ ਕੇ ਡਿੱਗ ਗਿਆ। ਪੰਜ ਬੱਚਿਆਂ ਵਿੱਚੋਂ ਤਿੰਨ ਦੀ ਜਾਨ ਚਲੀ ਗਈ ਹੈ, ਜਦੋਂ ਕਿ ਦੋ ਸਹੀ ਦੱਸੇ ਜਾ ਰਹੇ ਨੇ, ਉਹ ਕਿਸੇ ਤਰੀਕੇ ਨਾਲ ਬਚ ਗਏ। ਤਾਂ ਤਿੰਨ ਬੱਚੇ ਮੀਂਹ ਕਾਰਨ ਆਪਣੀ ਜਾਨ ਗਵਾ ਗਏ। ਦੋ ਲੜਕੇ, ਇੱਕ ਲੜਕੀ ਇਸ ਹਾਦਸੇ ਵਿੱਚ ਆਪਣੀ ਜਾਨ ਗਵਾ ਬੈਠੇ ਨੇ। ਘਟਨਾ ਤੋਂ ਬਾਅਦ ਜਿੱਥੇ ਇਲਾਕੇ ਵਿੱਚ ਸੋਗ ਦੀ ਲਹਿਰ ਹੈ, ਦੂਜੇ ਪਾਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਘਟਨਾ ਦੇ ਸੰਬੰਧ ਵਿੱਚ ਪਿੰਡ ਦੇ ਸਰਪੰਚ ਦਾ ਤੇ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਹੈ। ਕੀ ਕੁਝ ਕਿਹਾ, ਜਾਣ ਲੈਂਦੇ ਹਾਂ।
ये क्या है कि ये छज्जा था, ये छज्जा गिर गया था ये बारिश की वजह से।
हम्म। अच्छा।
हाँ जी, ये बच्चे बैठे हुए थे, ये किराए पे रहती हैं, इसमें 10 फैमिली रहती हैं।
अच्छा।
हाँ, और इसमें जैसे बच्चे, 3 बच्चे मौके पर ही उनकी मौत हो चुकी है।
क्या क्या नाम था बच्चों के, कहाँ के रहने वाले थे, कुछ आइडिया?
ये बिहार के रहने वाले हैं।
अच्छा, इसमें कितने परिवार रहते थे इस घर में?
इसमें 10 परिवार रहते हैं, 10 कमरे बने हुए हैं अटैच।
अच्छा, तो ये किस टाइम हुआ था ये हादसा?
हाँ जी। ये शाम को हुआ था।
शाम को हुआ था। फिलहाल बच्चों के बाकी किसी और चोट तो नहीं लगी है इसके अलावा?
नहीं, बाकी किसी को नहीं लगी।
तीन लगभग कितने बच्चे खेल रहे थे उस टाइम, कुछ पता हो आपको?
इसमें तीन छोटे बच्चे थे, दो बड़े थे।
अच्छा।
हाँ, बच्चों की मौसी थी ये।
अच्छा,
हाँ जी।
दीवार गिर गया।
कैसे गिरा, क्या कुछ पता लगा, कौन उसके नीचे आया?
अपने आप गिर गया।
अच्छा, बारिश की वजह से गिरी है?
हाँ। हाँ, बारिश के वजह से शायद।
अच्छा, कमजोर बिल्डिंग कह सकते हैं, मतलब कमजोर छज्जा और का था काफी।
हाँ। हाँ, कमजोर बहुत था। उस पे पहले भी ऐसा करके हिलाता था तो वो हिलता था दीवार पूरा।
अच्छा, कितने बच्चे थे उस टाइम नीचे?
हाँ। तीन बच्चा, तीनों के।
क्या क्या नाम है बच्चों का?
एक बड़ी वाला का नाम है आकाश, उसके बाद लड़की का मुस्कान और छोटा वाला लड़का का अधिक।
तीनों बच्चे डेड हो गए।
हाँ।
उनके माता पिता कहाँ फिलहाल अभी?
यहीं पे है।
अच्छा,
वो मैं शिफ्ट करा रहा हूँ उनको चौपाल।
कितने बच्चे थे उनके टोटल?
पांच थे।
5 बच्चे थे।
हाँ, दो लड़का खत्म हो गया, एक लड़की खत्म हो गया, दो लड़की बची।
तीन छोटे छोटे
कितनी उम्र थी उनके बच्चों की?
एक के बाद एक बार बड़े वाला 12 साल, एक 10 साल, एक 8 साल।
मामला है सर, आज हमारे पास 6:30-7 बजे करीब कॉल आई थी आरबी से कि प्याली रोड पे सिकरी गांव में ठेके के पास एक पुराना इमारत की छज्जा गिर गया है और छज्जा गिरने के कारण उसके नीचे 3 बच्चे दबके एक्सपायर हो गए हैं।
हम्म। हम्म।
ठीक है जी, जिसकी सूचना पाकर मैं SHO साहब सेक्टर 58 ACP मुजस्सर साहब मौके पर पहुंचे और वहां हमने जाके देखा तो भाई छज्जा गिरा हुआ था और उसके नीचे 3 बच्चे, 2 लड़के और एक लड़की, नाबालिग तीनों
हम्म। हम्म।
एक्सपायर हो गए थे तब तक, जिनको तुरंत मौके से लेके बीके में मोर्चरी में रखवाया गया। वहाँ पर डीसीपी साहब ने भी जाके जांच की है और अभी आगे कार्रवाई अमल में लाई जाएगी।
क्या कुछ कार्रवाई की है पुलिस ने, किसके खिलाफ मुकदमा दर्ज किया है?
अभी सर दरखास्त आई नहीं है, प्रॉपर तरीके से पूरी आई नहीं है और दरखास्त देने के लिए परिजन आए हुए हैं। जैसे ही दरखास्त आ जाएगी मकान मालिक के खिलाफ जो सेक्शन बनेगी नियम अनुसार कार्रवाई कर दी जाएगी।
कितनी उम्र थी बच्चों की जो गुजरा?
बच्चों की सर लगभग 2 लड़के, जिसमें एक आदिक नाम का लड़का उम्र 8 साल के करीब बता रहे हैं परिजन, एक आकाश जिसकी उम्र 10 साल के करीब बता रहे हैं और एक लड़की मुस्कान जिसकी उम्र 6 साल के करीब बता रहे हैं।
लगभग कितने परिवार रहते हैं उस इलाके में?
लगभग रहते थे वो उसके मकान मालिक के 5 या 6 कमरे बनाए हुए हैं उसने, जिसमें 5-6 परिजन परिवार रहते हैं।
जिसमें से आज वो मतलब सभी का छज्जा एक साथ ही बिल्डिंग है वो।
कारण क्या देखा शुरुआती जांच में पुलिस ने कि ये जर्जर हालत की वजह से गिरा है या बरसात की वजह से?
सर, जर्जर हालत की वजह से ही गिरा है, क्योंकि हालत बरसात की वजह से और बिल्डिंग की जर्जर हालत की वजह से वो गिर गया है।